ਦਾ ਅੱਜ ਹੱਲਾ ਬੋਲ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਦਰਜ ਕੀਤੀ ਐਫ ਆਈ ਆਰ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ। ਸੋ ਬੀਤੇ ਦਿਨੀ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਸੀ, ਪੰਜਾਬ ਦੇ ਵਿੱਚ ਗ੍ਰੇਨੇਡ ਆਉਣ ਤੇ ਬਿਆਨ ਦਿੱਤਾ ਸੀ। ਸੋ ਪੰਜਾਬ ਸਰਕਾਰ ਨੇ ਸਖਤ ਕਾਰਵਾਈ ਦੇ ਨਿਰਦੇਸ਼ ਦਿੱਤੇ ਨੇ। ਸੋ ਪੰਜਾਬ ਕਾਂਗਰਸ ਵਿੱਚ ਅੱਜ ਹੱਲਾ ਬੋਲ, ਕਾਂਗਰਸ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਜਿਹੜਾ ਕਿ ਕੀਤਾ ਜਾ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਗਈ ਹੈ, ਉਸ ਦੇ ਖਿਲਾਫ ਕਾਂਗਰਸ ਦੇ ਵੱਲੋਂ ਅੱਜ ਹੱਲਾ ਬੋਲ ਕੀਤਾ ਜਾ ਰਿਹਾ ਤੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਗ੍ਰਨੇਡ ਅਟੈਕ ਹੋ ਰਹੇ ਨੇ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੇਰੀ ਇੰਟੈਲੀਜੈਂਸ ਬਹੁਤ ਪੱਕੀ ਹੈ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਦੇਖੋ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇੰਟੈਲੀਜੈਂਸ ਹੈ, ਉਹ ਕੇਵਲ ਤੇ ਕੇਵਲ ਵਿਰੋਧੀ ਧਿਰ ਤੇ ਲਾਈ ਗਈ ਹੈ। ਮੁੱਖ ਮੰਤਰੀ ਸਾਹਿਬ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਕਾਂਗਰਸ ਪਾਰਟੀ ਦੇ ਅੰਦਰ ਜਿਹੜੀ ਦਿੱਲੀ ਮੀਟਿੰਗ ਚੱਲਦੀ ਸੀ ਕੀ ਹੋਇਆ? ਇਹਦਾ ਮਤਲਬ ਮੁੱਖ ਮੰਤਰੀ ਦੀ ਇੰਟੈਲੀਜੈਂਸ ਵਿਰੋਧੀ ਧਿਰ ਦੇ ਫੋਨ ਟਰੇਸ ਕਰਦੀ ਹੈ ਤੇ ਵਿਰੋਧੀ ਧਿਰ ਦੇ ਮਗਰ ਤੁਰੀ ਫਿਰਦੀ ਹੈ। ਜਿੱਥੋਂ ਤੱਕ ਤੁਸੀਂ ਕਿਹਾ ਹੈਂਡ ਗ੍ਰਨੇਡ ਚੱਲ ਰਹੇ ਹੈ, ਹਜੇ ਐਸੇ ਹੈਂਡ ਗ੍ਰਨੇਡ ਕਈ ਥਾਵਾਂ ਤੇ ਚੱਲ ਚੁੱਕੇ ਹੈ ਜਿਨ੍ਹਾਂ ਦੀ ਜਾਣਕਾਰੀ ਮੀਡੀਆ ਨੂੰ ਨਹੀਂ ਮਿਲਦੀ। ਉਹਨਾਂ ਦੀ ਪੁਸ਼ਟੀ ਪੰਜਾਬ ਦੀ ਪੁਲਿਸ ਤੇ ਸਰਕਾਰ ਨਹੀਂ ਕਰਦੀ। ਇਸ ਤਰ੍ਹਾਂ ਦੇ ਵਾਕਿਆ ਕਈ ਵਾਰੀ ਵੇਖਣ ਨੂੰ ਮਿਲੇ ਹੈ ਔਰ ਇਹਨਾਂ ਨੇ ਉਹਨੂੰ ਹੈਂਡ ਗ੍ਰਨੇਡ ਨੂੰ ਟਾਇਰ ਫਟ ਗਿਆ, ਸਿਲੰਡਰ ਫਟ ਗਿਆ, ਇਹਦੇ ਚ ਤਬਦੀਲ ਕੀਤਾ ਹੈ। ਲਾਅ ਐਂਡ ਆਰਡਰ ਦੇ ਨਾਮ ਦੀ ਪੰਜਾਬ ਦੇ ਅੰਦਰ ਕੋਈ ਚੀਜ਼ ਨਹੀਂ ਹੈ। ਦਿਨ ਦਿਹਾੜੇ ਕਤਲ, ਕਿਸ ਪ੍ਰਕਾਰ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਇੱਕ ਐਸਆਈ ਨੂੰ ਡੀਐਸਪੀ ਦੇ ਖੜੇ ਗੋਲੀਆਂ ਮਾਰ ਦਿੱਤੀਆਂ, ਕਿਸ ਪ੍ਰਕਾਰ ਮੂਸੇ ਵਾਲੇ ਨੰਗਲ ਅੰਬੀਆਂ ਦੇ ਮਰਡਰ ਤੋਂ ਲੈ ਕੇ ਹੁਣ ਤੱਕ ਹਰ ਪੰਜਾਬ ਦਾ ਵਿਅਕਤੀ ਸਹਿਮ ਦੇ ਵਿੱਚ ਹੈ ਕਿ ਪਤਾ ਨਹੀਂ ਕਿਸ ਵੇਲੇ ਗੈਂਗਸਟਰ ਦਾ ਫੋਨ ਆ ਜਾਏ ਔਰ ਕਿਸ ਵੇਲੇ ਮੈਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਏ। ਐਸੀਆਂ ਘਟਨਾਵਾਂ ਪੂਰੇ ਪੰਜਾਬ ਦੇ ਵਿੱਚ ਸੁਣਨ ਨੂੰ ਮਿਲ ਰਹੀਆਂ ਹਨ। ਇਹ ਵੀ ਕਿਹਾ ਗਿਆ ਸੀ ਦਿੱਲੀ ਦੀ ਇੰਟੈਲੀਜੈਂਸ ਨੇ ਅੜਤਾਲੀ ਦਿਨ ਪਹਿਲਾਂ ਕਿ ਕਿਸੇ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ, ਲੇਕਿਨ ਮੁੱਖ ਮੰਤਰੀ ਤੇ ਇੰਟੈਲੀਜੈਂਸ ਨੂੰ ਪੰਜਾਬ ਦੀ ਨੂੰ ਕੋਈ ਖਬਰ ਨਹੀਂ ਸੀ। ਮੁੱਖ ਮੰਤਰੀ ਇਹ ਵੀ ਕਹਿੰਦੇ ਆ ਕਿ ਬਾਜਵਾ ਸਾਹਿਬ ਨੂੰ ਕਿਵੇਂ ਪਤਾ ਲੱਗਿਆ, ਜਿਹੜੀ ਗੱਲ ਸਾਨੂੰ ਹੀ ਨਹੀਂ ਪਤਾ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਮਨੋਰੰਜਨ ਕਾਲੀਆ ਤੇ ਅਟੈਕ ਹੋਣ ਵਾਲਾ ਹੈ। ਤੁਹਾਨੂੰ ਇਹ ਵੀ ਨਹੀਂ ਪਤਾ ਸੀ ਅੰਮ੍ਰਿਤਸਰ ਮੰਦਿਰ ਦੇ ਵਿੱਚ ਹੈਂਡ ਗ੍ਰਨੇਡ ਚੱਲਣ ਵਾਲਾ ਹੈ। ਤੁਹਾਨੂੰ ਇਹ ਵੀ ਨਹੀਂ ਪਤਾ ਸੀ ਕਿ ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਦੇ ਖਾਲਿਸਤਾਨ ਲਿਖਿਆ ਆ ਰਿਹਾ ਹੈ। ਸੋ ਇਹ ਸਾਰੇ ਦਾ ਸਾਰਾ ਜਿਹੜਾ ਮੁੱਖ ਮੰਤਰੀ ਦਾ ਚਾਮਧਾਮ ਹੈ, ਉਹ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨ ਤੇ ਲੱਗਿਆ ਹੋਇਆ ਹੈ।
ਸ਼ਹੀਦਾਂ ਨੂੰ ਲੈ ਕੇ ਜਿਹੜੀ ਪਾਰਟੀ ਬਣਾਈ ਗਈ ਸੀਗੀ।
ਸ਼ਾਮ ਹੁੰਦੇ ਹੀ ਸ਼ਾਮ ਹੁੰਦੇ ਹੀ ਸਾਰੀ ਪੁਲਿਸ ਫੋਰਸ ਥਾਣਿਆਂ ਦੀ ਸੁਰੱਖਿਆ ਤੇ ਤੈਨਾਤ ਕਰ ਦਿੱਤੀ ਜਾਂਦੀ, ਕਿਉਂਕਿ ਥਾਣਿਆਂ ਤੇ ਬਹੁਤ ਗ੍ਰਨੇਡ ਅਟੈਕ ਹੋਏ।
ਮੈਂ ਤਾਂ ਤੁਹਾਨੂੰ ਕਹਿ ਰਿਹਾ ਜਨਾਬ ਕਿ ਕਿਸੇ ਪ੍ਰਕਾਰ ਦਾ ਕੋਈ ਇਹਨਾਂ ਦਾ ਸਿਸਟਮ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਜਿਸ ਪ੍ਰਕਾਰ ਪੰਜਾਬ ਦਾ ਬੇੜਾ ਗਰਕ।